ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਹੈਰੀਟੇਜ ਸਟਰੀਟ, ਧਰਮ ਸਿੰਘ ਮਾਰਕੀਟ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦਾ ਦੌਰਾ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਉੱਥੋਂ ਦੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਵੀ ਸੁਣੀਆਂ। ਨਾਲ ਹੀ ਉਹਨਾਂ ਨੇ Fastway ਦੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸੋਮਵਾਰ ਨੂੰ ਜੋ ਬਰਸਾਤ ਹੋਈ ਸੀ, ਉਸ ਨਾਲ ਹੈਰੀਟੇਜ ਸਟਰੀਟ ਵਿੱਚ ਪਾਣੀ ਖੜਾ ਹੋਇਆ ਸੀ, ਪਰ ਉਹ ਪਾਣੀ ਸ਼ਾਮ ਤੱਕ ਉੱਥੋਂ ਖਤਮ ਹੋ ਗਿਆ ਸੀ ਅਤੇ ਉਹਨਾਂ ਨੇ ਆਖਿਆ ਕਿ ਇਸੇ ਤਹਿਤ ਹੀ ਉਹ ਪੱਤਰਕਾਰਾਂ ਨੂੰ ਨਾਲ ਲੈ ਕੇ ਗਏ ਸਨ ਕਿ ਯਕਦਮ ਤੇਜ਼ ਬਰਸਾਤ ਆਉਣ ਨਾਲ ਪਾਣੀ ਖੜਾ ਹੋਇਆ ਸੀ, ਪਰ ਕੁਝ ਦੇਰ ਬਾਅਦ ਉਹ ਪਾਣੀ ਖਤਮ ਹੋ ਗਿਆ। ਉਹਨਾਂ ਨੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਆਲੇ ਦੁਆਲੇ ਕੂੜਾ ਇਕੱਠਾ ਨਾ ਹੋਣ ਦੇਣ ਅਤੇ ਜੇ ਕੂੜਾ ਹੈ ਤਾਂ ਉਸ ਨੂੰ ਡਸਟਬਿਨ ਵਿੱਚ ਹੀ ਪਾਉਣ ਅਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਨਗਰ ਨਿਗਮ ਦਾ ਸਹਿਯੋਗ ਕਰਨ।
ਇਹ ਸਾਡਾ ਸ਼ਹਿਰ ਹੈ ਔਰ ਇੱਥੇ ਸੁਸ਼ੋਭਿਤ ਹਰਿਮੰਦਰ ਸਾਹਿਬ, ਉਹਦੇ ਆਲੇ ਦੁਆਲੇ ਜਿਹੜਾ ਹੈਗਾ ਗਲਿਆਰਾ, ਕੱਲ੍ਹ ਕਿਉਂਕਿ ਬਰਸਾਤ, ਬਹੁਤ ਜ਼ਿਆਦਾ ਬਰਸਾਤ ਹੋਈ ਕੱਲ੍ਹ ਸ਼ਾਮ ਤੱਕ। ਸੋ ਮੇਰੇ ਨੋਟਿਸ 'ਚ ਆਇਆ ਸੀ ਕੱਲ੍ਹ ਸ਼ਾਮੀਂ ਕਿ ਸ਼ਾਇਦ ਉੱਥੇ ਪਾਣੀ ਖੜ੍ਹਾ ਹੈ, ਲੇਕਿਨ ਮੈਂ ਖੈਰ ਰਾਤ ਨੂੰ ਵੀ ਜਿਹੜਾ ਉੱਥੇ ਚੱਕਰ ਲਗਾਇਆ ਸੀਗਾ, ਪਾਣੀ ਜਿਹੜਾ ਖਤਮ ਹੋ ਚੁੱਕਾ ਸੀ। ਇਸੇ ਲਈ ਮੈਂ ਸਾਰੇ ਮੀਡੀਆ ਨੂੰ ਲੈ ਕੇ ਅੱਜ ਜਿਹੜਾ ਹੈਰੀਟੇਜ ਸਟਰੀਟ ਜਿਹੜੀ ਹੈ ਸਾਰਾ ਗਲਿਆਰੇ ਦਾ ਚੱਕਰ ਲਗਾ ਕੇ ਆਇਆ ਔਰ ਲੋਕਾਂ ਨੂੰ ਮਿਲ ਕੇ ਵੀ ਆਇਆ, ਜਿਹੜੀਆਂ ਉਹਨਾਂ ਦੀਆਂ ਕੰਪਲੇਂਟਾਂ ਨੇ ਕੋਈ ਦੱਸਣ। ਸੋ ਅੱਜ ਸਵੇਰੇ ਬਿਲਕੁਲ ਕਿਤੇ ਵੀ ਮੈਂ ਮੀਡੀਆ ਨੂੰ ਇਸ ਲਈ ਖੜਿਆ ਸੀਗਾ ਕਿ ਦੱਸੋ, ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਕੱਲ੍ਹ ਇੰਨੀ ਜ਼ਿਆਦਾ ਬਰਸਾਤ ਹੋਈ, ਕਿਤੇ ਇੰਚ ਵੀ ਪਾਣੀ ਖੜ੍ਹਾ ਹੈ ਤੇ ਦੱਸੋ ਮੈਨੂੰ। ਸੋ ਉਹਦੇ ਆਲੇ ਦੁਆਲੇ ਸਾਫ਼ ਸਫਾਈ ਦੇ ਪ੍ਰਬੰਧ ਪੂਰੇ ਨੇ ਸਾਡੇ, ਬਿਲਕੁਲ ਜਿਹੜੇ ਸੈਨੀਟੇਸ਼ਨ ਦੇ ਪ੍ਰਬੰਧ ਪੂਰੇ ਨੇ, ਇਨਕਰੋਚਮੈਂਟ ਰਿਮੂਵ ਕੀਤੀ ਗਈ ਹੈ ਔਰ ਉੱਥੇ ਸੀਵਰੇਜ ਸਿਸਟਮ ਜਿਹੜਾ ਪਹਿਲਾਂ ਹੀ ਜਿਹੜਾ ਡੀਸਿਲਟ ਜਿਹੜਾ ਕਰ ਚੁੱਕੇ ਹਾਂ। ਸੋ ਮੈਂ ਸਿਰਫ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਜਦੋਂ ਬਰਸਾਤ ਦਾ ਟਾਈਮ ਹੁੰਦਾ, ਜਦੋਂ ਬਰਸਾਤ ਇੰਨੀ ਜ਼ਿਆਦਾ ਕੱਲ੍ਹ ਹੋਈ ਹੈ, ਉਸ ਟਾਈਮ ਦੇ ਉੱਤੇ ਜਿਹੜੀ ਹੈਗੀਆਂ ਸਾਡੀਆਂ ਜਿਹੜੇ ਪਾਣੀ ਦੀ ਆਊਟਲੈਟ ਹੁੰਦੀ ਹੈ, ਉਹ ਕਿਤੇ ਨਾ ਕਿਤੇ ਥੋੜ੍ਹੀ ਘੱਟ ਜਾਂਦੀ, ਸਲੋ ਹੋ ਜਾਂਦੀ ਹੈ।